ਜਿਉਂ-ਜਿਉਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੇੜੇ ਆਉਂਦੀਆਂ ਜਾ ਰਹੀਆਂ ਨੇ, ਤਿਉਂ-ਤਿਉਂ congress ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਵਿਰੋਧ ਕਹਿ ਲਈਏ ਜਾਂ ਫਿਰ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਦੀ ਜਿਹੜੀ ਇਹ ਪਰੰਪਰਾ ਹੈ, ਉਹ ਲਗਾਤਾਰ ਪਿਛਲੇ ਸਮੇਂ ਦੇ ਵਿੱਚ ਉਸੇ ਤਰ੍ਹਾਂ ਚੱਲਦੀ ਦਿਖਾਈ ਦੇ ਰਹੀ ਹੈ। ਕਿਉਂਕਿ ਜਿਸ ਤਰ੍ਹਾਂ ਰਾਜਾ ਵੜਿੰਗ ਹੁਣ ਉਹਨਾਂ ਨੂੰ ਲੈ ਕੇ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਕੁਝ ਉਹਨਾਂ ਦੇ ਆਪਣੇ ਹੀ ਲੀਡਰਾਂ ਦੇ ਵੱਲੋਂ ਜਿਸ ਤਰ੍ਹਾਂ ਉਹਨਾਂ ਦਾ ਵਿਰੋਧ ਕੀਤਾ ਗਿਆ ਸੀ, ਜਾਂ ਫਿਰ ਜਿਹੜੀ ਲੁਧਿਆਣਾ ਪੱਛਮੀ ਜਿਮਨੀ ਚੋਣ ਜਿਹੜੀ ਹੋਣੀ ਹੈ, ਉੱਥੇ ਭਾਰਤ ਭੂਸ਼ਣ ਆਸ਼ੂ ਉੱਥੋਂ ਉਮੀਦਵਾਰ ਨੇ congress ਦੇ, ਉੱਥੇ ਜੋ ਕੁਝ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਕੁਝ ਹੋਣਾ, ਉਸ ਤੋਂ ਪਹਿਲਾਂ ਹੀ ਜਿਹੜਾ ਰਾਜਾ ਵੜਿੰਗ ਦੇ ਨਾਲ ਉਹਨਾਂ ਦਾ ਜੋ ਤਰੇੜ ਹੈ ਉਹ ਕਹਿ ਲਈ ਜਾਂ ਉਹਨਾਂ ਦੇ ਨਾਲ ਮਤਭੇਦ ਨੇ, ਉਹ ਸਾਹਮਣੇ ਆਏ ਨੇ। ਉਸੇ ਹੀ ਤਰ੍ਹਾਂ ਹੁਣ ਲੁਧਿਆਣਾ ਤੋਂ ਰਾਜਾ ਵੜਿੰਗ ਨੂੰ ਲੈ ਕੇ ਇੱਕ ਹੋਰ ਵੱਡੀ ਸਮੱਸਿਆ ਖੜ੍ਹੀ ਹੋ ਗਈ ਹੈ ਕਿ ਰਾਜਾ ਵੜਿੰਗ ਨੂੰ ਉੱਥੇ ਉਹਨਾਂ ਦੇ ਪੋਸਟਰ ਲੱਗੇ ਨੇ ਸਮਰਾਲਾ ਚੌਂਕ ਤੋਂ, ਕਿਉਂਕਿ ਉੱਥੇ ਗੱਲ ਇਹ ਕਹੀ ਜਾ ਰਹੀ ਹੈ ਕਿ ਗੁੰਮਸ਼ੁਦਾ ਨੇ, ਪਰ ਰਾਜਾ ਵੜਿੰਗ ਹੋਰਾਂ ਦੇ ਵੱਲੋਂ ਵੀ ਆਪਣਾ ਸਪਸ਼ਟੀਕਰਨ ਜਿਹੜਾ ਦਿੱਤਾ ਗਿਆ। ਜਦੋਂ ਇਹ ਵੀਡੀਓ ਵਾਇਰਲ ਹੁੰਦੀ ਹੈ ਪੋਸਟਰ ਵਾਇਰਲ ਲਗਾਉਣ ਦੀ ਗੁੰਮਸ਼ੁਦਾ ਦੀ, ਤਾਂ ਉਸ ਦੇ ਵੱਲੋਂ ਲਾਈਵ ਹੋ ਕੇ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਇਹ ਵਿਰੋਧੀਆਂ ਦੇ ਵੱਲੋਂ, ਯਾਨੀ ਕਿ ਉਹਨਾਂ ਸਿੱਧੇ ਤੌਰ ਦੇ ਉੱਤੇ ਬੀਜੇਪੀ ਦੇ ਉੱਤੇ ਨਿਸ਼ਾਨੇ ਸਾਧੇ ਨੇ। ਸੋ ਹੁਣ ਇੱਥੋਂ ਗੱਲ ਇਹ ਸਾਬਤ ਹੁੰਦੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਰਾਜਾ ਵੜਿੰਗ ਨੂੰ ਲੈ ਕੇ ਜਿੱਥੇ ਉਹਨਾਂ ਦੀਆਂ ਲੱਤਾਂ ਖਿੱਚੀਆਂ ਜਾ ਰਹੀਆਂ ਨੇ, ਜਾਂ ਫਿਰ ਉਹਨਾਂ ਦੇ ਜਿੱਥੇ ਪਾਰਟੀ ਤੋਂ ਵਿਰੋਧੀ ਨੇ, ਜਿਹੜੇ ਪਾਰਟੀ ਤੋਂ ਬਾਹਰ ਨੇ, ਜਿਹੜੇ ਦੁਸ਼ਮਣ ਨੇ, ਉੱਥੇ ਹੀ ਉਹਨਾਂ ਦੇ ਪਾਰਟੀ ਦੇ ਵਿੱਚ ਵੀ ਅੰਦਰ ਅਨੇਕਾਂ ਦੁਸ਼ਮਣ ਦਿਖਾਈ ਦੇ ਰਹੇ ਨੇ। ਭਾਵੇਂ ਹਾਲੇ congress ਦੇ ਵਿੱਚ ਇਹ ਗੱਲ ਜ਼ਰੂਰ ਕਹੀ ਜਾਂਦੀ ਹੈ ਕਿ congress ਇਕਜੁੱਟ ਹੈ, congress ਦੇ ਵਿੱਚ ਕੋਈ ਜਿਹੜੇ ਮਤਭੇਦ ਨਹੀਂ ਹੈਗੇ, congress ਹਮੇਸ਼ਾ ਦੀ ਤਰ੍ਹਾਂ ਜਿਸ ਤਰ੍ਹਾਂ ਕਿ ਕਿਹਾ ਜਾ ਰਿਹਾ ਸੀ ਕਿ ਇਕਜੁੱਟ ਹੈ, ਇਹਦੇ ਵਿੱਚ ਕੋਈ ਵਖਰੇਵਾਂ ਨਹੀਂ ਕਿਸੇ ਲੀਡਰ ਦੇ ਵਿੱਚ। ਪਰ ਜਿਸ ਤਰ੍ਹਾਂ ਦੀਆਂ ਪਿਛਲੇ ਦਿਨਾਂ ਦੇ ਵਿੱਚ ਖਬਰਾਂ ਸਾਹਮਣੇ ਆਈਆਂ, ਉਸ ਨੂੰ ਲੈ ਕੇ ਹੁਣ ਰਾਜਾ ਵੜਿੰਗ ਦੇ ਉੱਤੇ ਜਿਸ ਤਰ੍ਹਾਂ ਦੇ ਹੁਣ ਉਹਨਾਂ ਦੇ ਉੱਤੇ ਇਲਜ਼ਾਮ ਕਹਿ ਲਈ ਜਾਂ ਉਹਨਾਂ ਦੀ ਕਾਰਗੁਜ਼ਾਰੀ ਉੱਤੇ ਸਵਾਲ ਚੁੱਕੇ ਜਾ ਰਹੇ ਨੇ, ਤੇ ਉਹਦੇ ਬਾਬਤ ਹੀ ਗੱਲਬਾਤ ਕਰਾਂਗੇ ਇਸ ਵੀਡੀਓ ਦੇ ਵਿੱਚ। ਭਾਵੇਂ ਅੱਜ ਰਾਜਾ ਵੜਿੰਗ ਨੂੰ ਜਿਸ ਤਰ੍ਹਾਂ ਕਿਹਾ ਜਾ ਰਿਹਾ ਕਿ ਰਾਜਾ ਵੜਿੰਗ ਨੇ ਅੱਜ ਜੋ ਕੁਝ congress ਦੇ ਲਈ ਕੀਤਾ, ਉਸ ਨੂੰ ਲੈ ਕੇ ਸਵਾਲ ਜਿੱਥੇ ਖੜੇ ਹੋ ਰਹੇ ਨੇ, ਤੇ ਉੱਥੇ ਗੱਲ ਇਹ ਕਹਿ ਦੀ ਜਦੋਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਨੇ ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਸੀ, ਤਾਂ ਉੱਥੇ ਹੀ congress ਦਾ ਜਿਹੜਾ ਗ੍ਰਾਫ ਸੀ ਜਿਹੜਾ ਹਾਸ਼ੀਏ ਦੇ ਵੱਲ ਗਿਆ ਸੀ, ਤਾਂ ਉਸ ਨੂੰ ਵਾਪਸ ਮੋੜਨ ਦੇ ਵੱਲ ਜੋ ਭੂਮਿਕਾ ਰਾਜਾ ਵੜਿੰਗ ਨੇ, ਪ੍ਰਤਾਪ ਸਿੰਘ ਬਾਜਵਾ ਨੇ ਨਿਭਾਈ ਹੈ, ਉਹ ਬਾਖੂਬੀ ਸਭ ਦੇ ਸਾਹਮਣੇ ਹੈ। ਕਿਉਂਕਿ ਅੱਜ ਖਿੱਚੋਤਾਣ ਇਸ ਕਰਕੇ ਵੀ ਹੈ ਕਿਉਂਕਿ ਇਸ ਪਾਰਟੀ ਦੇ ਵਿੱਚ ਵੱਡੇ ਲੀਡਰ ਨੇ, ਵੱਡੇ ਲੀਡਰ ਵੱਡੇ ਅਹੁਦਿਆਂ ਦੇ ਦਾਅਵੇਦਾਰ ਵੀ ਨੇ, ਇਸ ਦੇ ਕਰਕੇ ਵੀ ਕਈ ਗਰੁੱਪਬਾਜ਼ੀ ਜਿਹੜੀ ਬਣਦੀ ਜਾ ਰਹੀ ਹੈ, ਇਹ ਦੋ ਹਜ਼ਾਰ ਸਤਾਈ ਦੇ ਵਾਸਤੇ ਚੁਣੌਤੀਪੂਰਨ ਜਿਹੜੀ ਕਾਂਗਰਸ ਹਾਈ ਕਮਾਂਡ ਹੈ ਉਹਦੇ ਲਈ ਹੋ ਸਕਦੀ ਹੈ। ਪਰ ਰਾਜਾ ਵੜਿੰਗ ਨੇ ਜਿਸ ਤਰ੍ਹਾਂ ਜਦੋਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਤੋਂ ਬਾਅਦ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਕਾਂਗਰਸ ਦਾ ਜਿਹੜਾ ਵੋਟਰ ਸੀ ਉਹ ਨਾਰਾਜ਼ ਹੋ ਚੁੱਕਿਆ ਸੀ, ਨਾਰਾਜ਼ ਸੀ ਕਿ ਉਹਨਾਂ ਦੀ ਪਾਰਟੀ ਜਿਹੜੀ ਹਾਰ ਗਈ ਹੈ, ਤਾਂ ਉਸ ਨੂੰ ਆਪਣੇ ਵੱਲ ਖਿੱਚਣ ਦੇ ਲਈ ਉਹਨਾਂ ਦੇ ਵੱਲੋਂ ਜਿਸ ਤਰ੍ਹਾਂ ਲਗਾਤਾਰ ਪੰਜਾਬ ਦੇ ਵਿੱਚ ਮਾਨ ਸਰਕਾਰ ਦੇ ਉੱਤੇ ਨਿਸ਼ਾਨੇ ਸਾਧੇ ਗਏ ਜਾਂ ਫਿਰ ਉਹਨਾਂ ਦੇ ਖਿਲਾਫ ਧਰਨੇ ਲਗਾਏ ਗਏ ਨੇ ਵੱਖੋ ਵੱਖ ਥਾਵਾਂ ਦੇ ਉੱਤੇ ਜਾ ਕੇ, ਵੱਖੋ ਵੱਖ ਜ਼ਿਲ੍ਹਿਆਂ ਦੇ ਪੱਧਰ ਦੇ ਉੱਤੇ ਜਾਂ ਫਿਰ ਕਈ ਹਲਕਿਆਂ ਦੇ ਵਿੱਚ ਜਾ ਕੇ ਜਿਸ ਤਰ੍ਹਾਂ ਧਰਨੇ ਲਗਾਏ ਗਏ ਸੀ, ਪੰਜਾਬ ਦੇ ਕਈ ਮੁੱਦਿਆਂ ਨੂੰ ਚੱਕ ਕੇ, ਤਾਂ ਉਹਦੇ ਨਾਲ ਕਿਤੇ ਨਾ ਕਿਤੇ ਪੰਜਾਬ ਦੀ ਕਾਂਗਰਸ ਦੇ ਵਿੱਚ ਮੁੜ ਜਾਨ ਜ਼ਰੂਰ ਪਈ ਸੀ। ਉਸ ਨੂੰ ਲੈ ਕੇ ਉਦੋਂ ਹੌਲੀ ਹੌਲੀ ਕਰਕੇ ਉਸ ਦਾ ਨਤੀਜਾ ਸੀ ਜਿਹੜਾ ਉਹ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਜਦੋਂ ਸੱਤ ਸੀਟਾਂ ਜਿੱਤੇ ਸੀ ਉਦੋਂ ਸਾਹਮਣੇ ਆਏ ਸੀ। ਪਰ ਅੱਜ ਰਾਜਾ ਵੜਿੰਗ ਦੀ ਭੂਮਿਕਾ ਕੀ ਹੋਵੇਗੀ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਰਾਜਾ ਵੜਿੰਗ ਪ੍ਰਤਾਪ ਸਿੰਘ ਬਾਜਵਾ ਦੀ ਅਗਵਾਈ ਦੇ ਵਿੱਚ ਕੀ ਬਾਕੀ ਕਾਂਗਰਸੀ ਲੀਡਰ ਨੇ ਜਿਹੜੇ ਉਹ ਇਕਜੁੱਟ ਰਹਿਣਗੇ? ਕੀ ਜਿਹੜੇ ਬਾਕੀ ਲੀਡਰ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੇ ਮਾਹੌਲ ਬਣਿਆ ਹੋਇਆ ਪੰਜਾਬ ਕਾਂਗਰਸ ਦੇ ਵਿੱਚ, ਕਿ ਜਿਸ ਤਰ੍ਹਾਂ ਦੋ ਹਜ਼ਾਰ ਬਾਈ ਦੇ ਵਿੱਚ ਕਾਂਗਰਸ ਹਾਰੀ ਸੀ, ਉਹ ਆਪਸੀ ਜਿਹੜੀ ਗੁੱਟਬਾਜ਼ੀ ਸੀ ਉਹ ਖੜੀ ਹੋਈ ਸੀ, ਉਸੇ ਤਰ੍ਹਾਂ ਹਰਿਆਣਾ ਦੇ ਵਿੱਚ ਵੀ ਇਹੀ ਗੱਲ ਕਹੀ ਜਾ ਰਹੀ ਹੈ ਕਿ ਸਤਾਈ ਦੇ ਵਿੱਚ ਵੀ ਉਹੀ ਗਲਤੀ ਕਾਂਗਰਸ ਕਰੇਗੀ। ਕਿਉਂਕਿ ਅੱਜ ਦੇਖੋ ਜੇਕਰ ਦੇਖਿਆ ਜਾਵੇ ਤਾਂ ਇੱਕ ਪਾਸੇ ਤਾਂ ਚਰਨਜੀਤ ਸਿੰਘ ਚੰਨੀ ਵਾਲਾ ਗਰੁੱਪ ਹੈ, ਉਹ ਅੱਧੇ ਲੋਕ ਕਹਿੰਦੇ ਵੀ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਹੋਣਾ ਚਾਹੀਦਾ ਹੈ, ਕਿਉਂਕਿ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਜਾਂ ਫਿਰ ਜਦੋਂ ਉਦੋਂ ਨਰਿੰਦਰ ਮੋਦੀ ਹੋਰੀ ਆਏ ਸੀ ਪੰਜਾਬ ਤਾਂ ਜੋ ਕੁਝ ਘਟਨਾਕ੍ਰਮ ਵਾਪਰਿਆ ਸੀ ਤਾਂ ਚਰਨਜੀਤ ਸਿੰਘ ਚੰਨੀ ਨੇ ਜਿਸ ਤਰ੍ਹਾਂ ਬੇਬਾਕੀ ਨਾਲ ਬਿਆਨ ਦਿੱਤੇ ਸੀ ਉਹ ਵੀ ਸਭ ਦੇ ਸਾਹਮਣੇ ਨੇ, ਉਸ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਉਹਨਾਂ ਦਾ ਪੱਖ ਵੀ ਰੱਖਿਆ ਜਾਂਦਾ ਹੈ। ਤੇ ਦੂਜੇ ਪਾਸੇ ਪ੍ਰਤਾਪ ਬਾਜਵਾ ਹੋਰੀ ਵੀ ਕਹਿੰਦੇ ਕਹਿੰਦੇ ਵੀ ਮਾਝੇ ਦਾ ਜਿਹੜਾ ਮੁੱਖ ਮੰਤਰੀ ਹੋਣਾ ਚਾਹੀਦਾ, ਆਜ਼ਾਦੀ ਤੋਂ ਬਾਅਦ ਜਿਸ ਤਰ੍ਹਾਂ ਪ੍ਰਤਾਪ ਸਿੰਘ ਕੈਰੋਂ ਮੁੱਖ ਮੰਤਰੀ ਸੀ ਤਾਂ ਉਸ ਤੋਂ ਬਾਅਦ ਕੋਈ ਨਹੀਂ ਏਡਾ ਵੱਡਾ ਦਲੇਰ ਜਿਹੜਾ ਸੀ ਮੁੱਖ ਮੰਤਰੀ ਮਿਲਿਆ। ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਹੁਣ ਰਾਜਾ ਵੜਿੰਗ ਨੇ ਇਹ ਗੱਲ ਤਾਂ ਸਪਸ਼ਟ ਕਰ ਦਿੱਤੀ ਹੈ ਕਿ ਉਹ ਜਿਸ ਨੂੰ ਵੀ ਪਾਰਟੀ ਮੁੱਖ ਮੰਤਰੀ ਬਣਾਊਗੀ, ਚਿਹਰਾ ਸੀਐਮ ਦਾ ਬਣਾਊਗੀ, ਉਹਨਾਂ ਦੀ ਅਗਵਾਈ ਦੇ ਵਿੱਚ ਉਹ ਚੋਣਾਂ ਲੜਨਗੇ, ਚੋਣਾਂ ਦੇ ਵਿੱਚ ਵੱਧ ਤੋਂ ਵੱਧ ਆਪਣੀ ਜਿਹੜੀ ਭੂਮਿਕਾ ਉਹ ਨਿਭਾਉਣਗੇ। ਕਿਉਂਕਿ ਉਹਨਾਂ ਨੇ ਤਾਂ ਇੱਥੋਂ ਤੱਕ ਸਪਸ਼ਟ ਇਹ ਗੱਲ ਕਰਤੀ ਸੀ ਕਿ ਮੈਂ ਇਹ ਦੇਖਣਾ ਚਾਹੁੰਦਾ ਕਿ ਮੇਰੇ ਨੇੜੇ ਰਾਹੁਲ ਗਾਂਧੀ ਬੈਠੇ ਹੋਣ ਤੇ ਸਾਹਮਣੇ ਸਾਡਾ ਸੀਐਮ ਹੈ ਜਿਹੜਾ ਉਹ ਦੋ ਹਜ਼ਾਰ ਸਤਾਈ ਦੇ ਵਿੱਚ ਸਹੁੰ ਚੁੱਕਦਾ ਹੋਵੇ। ਪਰ ਹੁਣ ਜਿਹੜੇ ਖਿਲਾਫ ਪਏ ਹੋਏ ਨੇ ਕਾਂਗਰਸ ਦੇ ਵਿੱਚ, ਕਿ ਕਾਂਗਰਸ ਇਕਜੁੱਟ ਹੋ ਕੇ ਜਿਹੜੀ ਜਿਮਨੀ ਚੋਣ ਲੁਧਿਆਣਾ ਪੱਛਮੀ ਦੀ ਹੈ, ਕੀ ਉਸ ਨੂੰ ਲੜ ਕੇ ਜਿੱਤਣ ਦੇ ਵਿੱਚ ਕਾਮਯਾਬ ਹੋਵੇਗੀ? ਕੀ ਇਹ ਸੈਮੀਫਾਈਨਲ ਹੈ ਲੁਧਿਆਣਾ ਪੱਛਮੀ ਜਿਹੜੀ ਜਿਮਨੀ ਚੋਣ ਦਾ ਕਾਂਗਰਸ ਦੇ ਲਈ? ਕੀ ਕੁਝ ਇਹਦੇ ਵਿੱਚ ਇਕਜੁੱਟ ਇੱਕ ਸੁਰ ਰਹਿਣਗੇ ਸਾਰੇ ਲੀਡਰ ਜਾਂ ਫਿਰ ਨਹੀਂ? ਕਿਉਂਕਿ ਫਿਲਹਾਲ ਜੋ ਚਰਚਾਵਾਂ ਨੇ, ਜੋ ਜਿਹੀ ਸਥਿਤੀ ਸਾਹਮਣੇ ਆ ਰਹੀ ਹੈ, ਉਸ ਨੂੰ ਲੈ ਕੇ ਕਈ ਵੱਡੇ ਸਵਾਲ ਵੀ ਖੜੇ ਹੋ ਰਹੇ ਨੇ ਕਿ ਆਖਿਰਕਾਰ ਕਾਂਗਰਸ ਵਰਸਜ ਕਾਂਗਰਸ ਕਿਉਂ ਦਿਖਾਈ ਦੇ ਰਹੀ ਹੈ ਇਸ ਵਾਰ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਹੀ ਇਹਨਾਂ ਚੋਣਾਂ ਦੇ ਵਿੱਚ। ਤੇ ਇਸ ਤੋਂ ਇਲਾਵਾ ਜਿਸ ਤਰ੍ਹਾਂ ਰਾਜਾ ਵੜਿੰਗ ਨੂੰ ਵੀ ਡੇਗਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਜਾਂ ਫਿਰ ਕਹਿ ਲਈਏ ਉਹਨਾਂ ਨੂੰ ਵੀ ਅਹੁਦੇ ਤੋਂ ਲਾਹੁਣ ਦੇ ਲਈ ਪਿਛਲੇ ਦਿਨਾਂ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਬਹੁਤ ਤਰ੍ਹਾਂ ਦੇ ਤਰੀਕੇ ਵਰਤੇ ਗਏ ਜਾਂ ਫਿਰ ਕਹਿ ਲਈਏ ਕਈ ਤਰ੍ਹਾਂ ਦੀ ਖਬਰਾਂ ਵੀ ਚੱਲੀਆਂ ਕਿ ਰਾਜਾ ਵੜਿੰਗ ਦੀ ਪ੍ਰਧਾਨਗੀ ਹੁਣ ਗਈ, ਸਵੇਰੇ ਗਈ, ਸ਼ਾਮ ਗਈ। ਇਸੇ ਤਰ੍ਹਾਂ ਜਿਹੜੇ ਦੂਜੇ ਪਾਸੇ ਦੇਖਿਆ ਜਾਵੇ ਤਾਂ ਉਹਨਾਂ ਦੀ ਪ੍ਰਧਾਨਗੀ ਨੂੰ ਲੈ ਕੇ ਉਹਨਾਂ ਦੇ ਪਾਰਟੀ ਦੇ ਲੀਡਰ ਵੱਡੇ ਕਈ ਸਵਾਲ ਚੁੱਕਦੇ ਸੀ ਕਿ ਇਸ ਤੋਂ ਪਹਿਲਾਂ ਦੋ ਹਜ਼ਾਰ ਸਤਾਈ ਦੀ ਚੋਣਾਂ ਤੋਂ ਪਹਿਲਾਂ ਕੀ ਪੰਜਾਬ ਦੇ ਵਿੱਚ ਕੋਈ ਵੱਡਾ ਫੇਰਬਦਲ ਹੋਣ ਜਾ ਰਿਹਾ, ਕੀ ਪੰਜਾਬ ਦੇ ਵਿੱਚ ਵੱਡੇ ਲੀਡਰ ਕਾਂਗਰਸ ਦੇ ਜਿਸ ਤਰ੍ਹਾਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇ ਵਿੱਚ ਜਾਂ ਉਸ ਤੋਂ ਬਾਅਦ ਛੱਡ ਕੇ ਬੀਜੇਪੀ ਜਾਂ ਹੋਰ ਪਾਰਟੀਆਂ ਦੇ ਵੱਲ ਚਲੇ ਗਏ ਸੀ, ਕਿ ਉਸ ਤਰ੍ਹਾਂ ਦੀ ਸਥਿਤੀ ਪੰਜਾਬ ਦੇ ਵਿੱਚ ਕਾਂਗਰਸ ਦੇ ਵਿੱਚ ਬਣਦੀ ਦਿਖਾਈ ਦੇਵੇਗੀ, ਕੀ ਕੁਝ ਹੋਵੇਗਾ? ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਕਾਂਗਰਸ ਦੇ ਲਈ ਇੰਨਾ ਸੌਖਾ ਨਹੀਂ ਹੋਵੇਗਾ ਕਿ ਪੰਜਾਬ ਦੇ ਵਿੱਚ ਜਿਹੜੀ ਸਥਿਤੀ ਹੈ, ਜੋ ਕੁਝ ਹਾਲਾਤ ਨੇ ਪੰਜਾਬ ਦੇ ਵਿੱਚ, ਇੰਨੇ ਸੁਖਾਲੇ ਨਹੀਂ ਹੋਣਗੇ, ਕਿਉਂਕਿ ਦੋ ਹਜ਼ਾਰ ਸਤਾਈ ਦੀ ਚੋਣ ਲੜਨ ਦੇ ਲਈ ਪੰਜਾਬ ਦੇ ਵਿੱਚ ਕਾਂਗਰਸ ਨੂੰ ਅੱਜ ਤੋਂ ਹੀ ਮਿਹਨਤ ਕਰਨੀ ਪਵੇਗੀ। ਪਰ ਜਿਸ ਤਰ੍ਹਾਂ ਦਾ ਖਲਾਅ ਹੁਣ ਕਾਂਗਰਸ ਦੇ ਵਿੱਚ ਪਿਆ ਹੋਇਆ ਆਪਸੀ ਗੁੱਟਬਾਜ਼ੀ ਨੂੰ ਲੈ ਕੇ, ਜੇਕਰ ਇਹ ਹਾਲੇ ਤੱਕ ਇਸ ਨੂੰ ਸੁਧਾਰਿਆ ਨਾ ਗਿਆ, ਜੇਕਰ ਇਸੇ ਤਰ੍ਹਾਂ ਪਾਰਟੀ ਦੇ ਲੀਡਰ ਇਹ ਗੱਲ ਕਹਿੰਦੇ ਰਹੇ ਕਿ ਪਾਰਟੀ ਇਕਜੁੱਟ ਹੈ, ਪਾਰਟੀ ਸਭ ਕੁਝ ਸਹੀ ਹੈ, ਤਾਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਨੇੜੇ ਜਾ ਕੇ ਜਾਂ ਫਿਰ ਉਹਨਾਂ ਦੇ ਨਤੀਜਿਆਂ ਦੇ ਦੌਰਾਨ ਬਹੁਤ ਵੱਡੀ ਭੁੱਲ ਕਰ ਜਾਣਗੇ ਕਿ ਜਿਹੋ ਜਿਹਾ ਮਾਹੌਲ ਹੋਵੇਗਾ ਕਿ ਜਦੋਂ ਕਾਂਗਰਸ ਕੀ ਗਲਤੀਆਂ ਕਿਹੜੀਆਂ ਕਰ ਰਹੀ ਹੈ, ਇਸ ਨੂੰ ਲੈ ਕੇ ਵੀ ਕਾਂਗਰਸ ਹਾਈ ਕਮਾਂਡ ਦੇ ਵੱਲੋਂ ਜਿਸ ਤਰ੍ਹਾਂ ਲਕੀਰ ਖਿੱਚ ਦੇਣੀ ਚਾਹੀਦੀ ਹੈ, ਜਿਹੜੇ ਬਾਗੀ ਨੇ ਜਾਂ ਫਿਰ ਪਾਰਟੀ ਦੇ ਅੰਦਰ ਰਹਿ ਕੇ ਜਿਹੜੇ ਵਿਰੋਧ ਕਰ ਰਹੇ ਨੇ ਜਾਂ ਫਿਰ ਪਾਰਟੀ ਦਾ ਅਨੁਸ਼ਾਸਨ ਨਹੀਂ ਮੰਨਦੇ, ਪਾਰਟੀ ਦਾ ਹੁਕਮ ਨਹੀਂ ਮੰਨਦੇ, ਤਾਂ ਉਹਨਾਂ ਦੇ ਲਈ ਕੁਝ ਸਖਤ ਕਦਮ ਜ਼ਰੂਰ ਚੱਕਣੇ ਚਾਹੀਦੇ ਨੇ ਪਾਰਟੀ ਨੂੰ। ਹੁਣ ਨਵਜੋਤ ਸਿੰਘ ਸਿੱਧੂ ਦੀ ਕੀ ਭੂਮਿਕਾ ਹੋਵੇਗੀ ਦੋ ਹਜ਼ਾਰ ਸਤਾਈ ਦੇ ਵਿੱਚ, ਪ੍ਰਤਾਪ ਸਿੰਘ ਬਾਜਵਾ ਦੀ ਕੀ ਭੂਮਿਕਾ ਹੋਵੇਗੀ, ਚਰਨਜੀਤ ਸਿੰਘ ਚੰਨੀ ਦੀ ਕੀ ਭੂਮਿਕਾ ਹੋਵੇਗੀ, ਸੁਖਜਿੰਦਰ ਸਿੰਘ ਰੰਧਾਵਾ ਦੀ ਕੀ ਭੂਮਿਕਾ ਹੋਵੇਗੀ ਤੇ ਰਾਜਾ ਵੜਿੰਗ ਦੀ ਕੀ ਭੂਮਿਕਾ ਹੋਵੇਗੀ, ਰਾਣਾ ਗੁਰਜੀਤ ਦੀ ਕੀ ਭੂਮਿਕਾ ਹੋਵੇਗੀ? ਕਿਉਂਕਿ ਰਾਣਾ ਗੁਰਜੀਤ ਪਿਛਲੇ ਦਿਨਾਂ ਦੇ ਵਿੱਚ ਨਵਜੋਤ ਸਿੰਘ ਸਿੱਧੂ ਦੀ ਤਰ੍ਹਾਂ ਇੱਕ ਲਕੀਰ ਖਿੱਚ ਕੇ ਪੰਜਾਬ ਦੇ ਹੱਕਾਂ ਦੇ ਲਈ ਜਾਂ ਪੰਜਾਬ ਦੀ ਕਿਸਾਨੀ ਦੇ ਲਈ ਜੋ ਦੋ ਸਾਲ ਦੀ ਐਮਐਸਪੀ ਨੂੰ ਲੈ ਕੇ ਆਪਣਾ ਪ੍ਰਚਾਰ ਕਰ ਰਹੇ ਨੇ, ਉਹਦੇ ਮਾਇਨੇ ਕੀ ਨੇ? ਕੀ ਕੋਈ ਵੱਖਰਾ ਫਰੰਟ ਜਾਂ ਫਿਰ ਕੁਝ ਹੋਰ ਵੱਖਰਾ ਇੱਕ ਪਲੇਟਫਾਰਮ ਤਿਆਰ ਕੀਤਾ ਜਾ ਰਿਹਾ, ਕੀ ਕੁਝ ਕੀਤਾ ਜਾ ਰਿਹਾ? ਕਿਉਂਕਿ ਜਿਹੜੀ ਕਿਸਾਨਾਂ ਦੀ ਲੜਾਈ ਸੀ ਕਾਰਪੋਰੇਟ ਘਰਾਣਿਆਂ ਦੀ, ਕਾਰਪੋਰੇਟ ਘਰਾਣਿਆਂ ਨੂੰ ਲੈ ਕੇ ਜੇਕਰ ਦੇਖਿਆ ਜਾਵੇ ਤਾਂ ਜਿਸ ਤਰ੍ਹਾਂ ਸੁਖਪਾਲ ਸਿੰਘ ਖਹਿਰਾ ਨੇ ਸ਼ਰੇਆਮ ਰਾਣਾ ਗੁਰਜੀਤ ਦੇ ਉੱਤੇ ਜੋ ਸਵਾਲ ਚੁੱਕੇ ਨੇ, ਜੋ ਨਿਸ਼ਾਨੇ ਸਾਧੇ ਨੇ, ਜੋ ਇਲਜ਼ਾਮ ਲਗਾਏ ਨੇ ਕਿ ਕਾਰਪੋਰੇਟ ਘਰਾਣੇ ਦੇ ਰਾਹੀਂ, ਕਿਉਂਕਿ ਛੋਟਾ ਅਡਾਨੀ ਦੇ ਨਾਂ ਦੇ ਤੱਕ ਸੋਧਨ ਕੀਤਾ ਗਿਆ, ਇਸ ਨੂੰ ਲੈ ਕੇ ਤੇ ਜੋ ਕੁਝ ਖਿਲਾਫ ਪੈ ਚੁੱਕਿਆ ਕਾਂਗਰਸ ਦੇ ਵਿੱਚ, ਹੁਣ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਕਾਂਗਰਸ ਕਿਸ ਤਰ੍ਹਾਂ ਇਸ ਨੂੰ ਇਕਜੁੱਟ ਕਰੇਗੀ? ਕਿ ਹੁਣ ਕੋਈ ਵੱਡੇ ਲੀਡਰ ਕਾਂਗਰਸ ਦੇ ਵਿੱਚ ਕਿਸੇ ਹੋਰ ਦੇ ਸੰਪਰਕ ਦੇ ਵਿੱਚ ਨੇ, ਕੀ ਕੁਝ ਹੋਵੇਗਾ? ਕਿਉਂਕਿ ਇਹ ਸੰਕੇਤ ਨੇ ਕਈ ਗੱਲਾਂ ਤੋਂ। ਪਰ ਇਸ ਵਕਤ ਰਾਜਾ ਵੜਿੰਗ ਦੇ ਲਈ, ਪ੍ਰਤਾਪ ਸਿੰਘ ਬਾਜਵਾ ਦੇ ਲਈ ਹੁਣ ਆਉਣ ਵਾਲਾ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਜਿਹੜਾ ਦੌਰ ਹੈ ਜਾਂ ਸਮਾਂ, ਇਹ ਬੜਾ ਹੀ ਸੁਚੇਤ ਰਹਿਣ ਵਾਲਾ ਹੈ ਤੇ ਪਾਰਟੀ ਨੂੰ ਇਕਜੁੱਟ ਲੈ ਕੇ ਕਿਸ ਤਰ੍ਹਾਂ ਉਹ ਨਾਲ ਅੱਗੇ ਵਧਦੇ ਰਹਿਣਗੇ, ਇਹ ਦੇਖਣਾ ਬੇਹੱਦ ਖਾਸ ਹੋਵੇਗਾ। ਤੁਹਾਨੂੰ ਕੀ ਲੱਗਦਾ ਕਿ ਜਿਸ ਤਰ੍ਹਾਂ ਕਾਂਗਰਸ ਦੇ ਵਿੱਚ ਮੌਜੂਦਾ ਸਮੇਂ ਸਥਿਤੀ ਬਣੀ ਹੋਈ ਹੈ, ਭਾਵੇਂ ਲੁਧਿਆਣਾ ਪੱਛਮੀ ਜਿਮਨੀ ਚੋਣ ਦੀ ਗੱਲ ਕਰ ਲਈਏ ਜਾਂ ਫਿਰ ਮੌਜੂਦਾ ਹਾਲਾਤ ਦੀ ਗੱਲ ਕਰ ਲਈਏ, ਕਿ ਰਾਜਾ ਵੜਿੰਗ ਨੂੰ ਭਾਰਤ ਭੂਸ਼ਣ ਆਸ਼ੂ ਨਹੀਂ ਮਿਲਦੇ, ਫਿਰ ਉਹ ਫੇਸਬੁੱਕ ਦੇ ਉੱਤੇ ਜ਼ਿਕਰ ਕਰਦੇ ਨੇ ਕਿ ਮੈਂ ਮੈਨੂੰ ਪਤਾ ਨਹੀਂ ਸੀ ਤੁਸੀਂ ਆਉਣਾ ਸੀ, ਕਿ ਤੋਂ ਸਾਫ਼ ਜ਼ਾਹਿਰ ਹੁੰਦਾ ਕਿ ਨਾਰਾਜ਼ਗੀ ਹੈ, ਕੋਈ ਵੱਡੇ ਪੱਧਰ ਦੇ ਉੱਤੇ ਦੇ ਉੱਤੇ ਗੱਲਬਾਤ ਚੱਲ ਰਹੀ ਹੈ। ਤਾਂ ਤੁਸੀਂ ਇਸ ਬਾਬਤ ਸਭ ਕੁਝ ਕੀ ਸੋਚਦੇ, ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ। ਤੁਸੀਂ ਜੁੜ ਰਹੋ, ਤੁਹਾਨੂੰ ਹੋਰ ਵੀ ਅਪਡੇਟ ਦਿੰਦੇ ਰਹਾਂਗੇ। ਧੰਨਵਾਦ।